ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ YouTube channel Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੇ ਸਾਧਨ ਦੀ ਐਡ ਲਵਾਉਣੀ ਹੋਵੇ, ਤਾਂ ਆਪਣੇ ਉੱਪਰ ਦਿੱਤੇ ਨੰਬਰਾਂ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੀ ਮਸ਼ੀਨਰੀ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਸਕਦੇ ਹੋ ਜੀ। ਆਪਾਂ ਇਸ ਦਾ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਆਪਣੇ YouTube channel ਤੇ ਲਗਾ ਦਿੱਤੀ ਜਾਵੇਗੀ। ਅਤੇ ਪੂਰੀ ਫੁੱਲ ਜਾਣਕਾਰੀ ਲੈਣ ਦੇ ਲਈ ਪੂਰੀ ਫੁੱਲ ਵੀਡੀਓ ਦੇਖਿਆ ਕਰੋ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਚਾਰ ਪੰਜ ਸਾਧਨ ਲੈ ਕੇ ਪਹੁੰਚੇ ਹਾਂ, ਜਿਹਦੇ ਵਿੱਚ ਪਚਾਸੀ ਹਜ਼ਾਰ ਰੁਪਏ ਦਾ ਬੁਲਟ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਸੱਠ ਹਜ਼ਾਰ ਰੁਪਏ ਦੀ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਅਤੇ ਹੋਰ ਵੀ ਕਈ ਤਰ੍ਹਾਂ ਦੇ ਸਾਧਨ ਲੈ ਕੇ ਪਹੁੰਚੇ ਹਾਂ। ਤੁਸੀਂ ਪੂਰੀ ਫੁੱਲ ਵੀਡੀਓ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰੇ ਸਾਧਨਾਂ ਬਾਰੇ ਪੂਰੀ ਫੁੱਲ ਇਨਫੋਰਮੇਸ਼ਨ ਮਿਲ ਸਕੇ ਅਤੇ ਮਾਲਕਾਂ ਦੇ ਕੰਟੈਕਟ ਨੰਬਰ ਮਿਲ ਸਕਣ। ਉੱਪਰ ਦਿੱਤਾ ਨੰਬਰ ਸਿਰਫ ਐਡ ਕਰਵਾਉਣ ਲਈ ਹੈ। ਉਸ ਨੰਬਰ ਤੇ ਐਡ ਕਰਵਾਉਣ ਦੇ ਲਈ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੀ ਮਸ਼ੀਨਰੀ ਦੀ ਐਡ ਲਵਾ ਸਕਦੇ ਹੋ। ਅਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਇਨਫੋਰਮੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਪਹਿਲੀ ਗੱਡੀ ਆਪਾਂ ਵੈਂਟੋ ਦੀ ਵੋਕਸਵੈਗਨ ਲੈ ਕੇ ਪਹੁੰਚ ਚੁੱਕੇ ਹਾਂ ਜੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ। ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਗੱਡੀ ਦੀ। ਬਾਡੀ ਲਾਈਨ ਦੀ ਗੱਡੀ ਸਾਫ਼ ਹੈ, ਵਧੀਆ ਸੀਟ ਕਵਰ ਚੜ੍ਹੇ ਹੋਇਆ ਕਾਰ ਦੇ, ਅੰਦਰੋਂ ਮੈਟਿੰਗ ਵਗੈਰਾ ਸਾਰਾ ਕੁਝ ਹੋਈ ਵੀ ਹੈ। ਮਾਡਲ ਦੋ ਹਜ਼ਾਰ ਗਿਆਰਾਂ ਇਹ ਗੱਡੀ ਤੇ ਏਰੀਆ ਵੀਰਾਂ ਦਾ ਬਿਆਸ ਹੈ ਅਤੇ ਰੇਟ ਇਸ ਦਾ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਰੱਖਿਆ ਗਿਆ। ਇੱਕ ਲੱਖ ਵੀਹ ਹਜ਼ਾਰ ਰੁਪਏ ਸਿਰਫ ਇੱਕ ਵਾਰੀ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਸੀਂ ਬਿਆਸ ਜਾ ਕੇ ਗੱਡੀ ਦੇਖ ਸਕਦੇ ਹੋ ਅਤੇ ਰੇਟ ਦੇ ਵਿੱਚ ਘਾਟਾ ਵਾਧਾ ਕਰ ਸਕਦੇ ਹੋ। ਵਧੀਆ ਸੀਟ ਕਵਰ ਲੱਗਿਆ ਕਾਰ ਦੇ, ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਗੱਡੀ ਸਾਫ਼ ਆ, ਇੰਟੀਰੀਅਰ ਦੀ ਵੀ ਪੂਰੀ ਸਾਫ਼ ਆ, ਅੰਦਰੋਂ ਬਾਹਰੋਂ ਮਾਲਕਾਂ ਨੇ ਪੂਰੀਆਂ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ ਹਨ ਅਤੇ ਏਰੀਆ ਇਹਨਾਂ ਦਾ ਬਿਆਸ ਹੈ ਜੀ। ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ ਅਤੇ ਮਾਲਕਾਂ ਦਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਚਾਰ ਸੌ ਸਤਾਈ, ਅਠਾਨਵੇਂ ਸੱਤ ਸੌ ਸਤਾਈ ਸੱਠ ਚਾਰ ਸੌ ਸਤਾਈ ਇਹ ਮਾਲਕਾਂ ਦਾ ਕੰਟੈਕਟ ਨੰਬਰ ਹੈ ਜੀ। ਇਸ ਤੇ ਕੰਟੈਕਟ ਕਰਕੇ ਤੁਸੀਂ ਗੱਡੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਅਤੇ ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਰੇਟ ਦੀ ਗੱਲ ਬਹਿ ਕੇ ਮੁਕਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਸਵਿਫਟ ਡਿਜ਼ਾਇਰ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਦੋ ਹਜ਼ਾਰ ਚੌਦਾਂ ਦਾ ਮਾਡਲ ਹੈ, ਦੋ ਹਜ਼ਾਰ ਚੌਦਾਂ ਦੇ ਵੀ ਲਾਸਟ ਦੀ ਗੱਡੀ ਹੈ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਬਾਡੀ ਲਾਈਨ ਦੀ ਗੱਡੀ ਪੂਰੀ ਸਾਫ਼ ਹੈ, ਬਹੁਤ ਹੀ ਸੰਭਾਈ ਦੇ ਵਿੱਚ ਗੱਡੀ ਰੱਖੀ ਗਈ ਹੈ। ਵਧੀਆ ਨਵੇਂ ਅਲਾਏ ਟਾਇਰ ਲੱਗਿਆ ਕਾਰ ਨੂੰ। ਮਾਲਕਾਂ ਵੱਲੋਂ ਇਸ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ ਕਾਰ ਦੀ। ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਮਾਲਕਾਂ ਦਾ ਏਰੀਆ ਹੈਗਾ ਬਰਨਾਲਾ। ਬਰਨਾਲੇ ਜਾ ਕੇ ਤੁਸੀਂ ਇਹ ਗੱਡੀ ਚੈੱਕ ਕਰਕੇ ਦੇਖ ਸਕਦੇ ਹੋ। ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਰੇਟ ਦੀ ਗੱਲ ਕਰ ਸਕਦੇ ਹੋ। ਇੱਕ ਬਾਈ ਡਿਮਾਂਡ ਇਸ ਦੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੱਖੀ ਹੈ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅਤੇ ਉਹਨਾਂ ਦਾ ਕੰਟੈਕਟ ਨੰਬਰ ਹੈਗਾ ਅਠਾਸੀ ਸੱਤ ਸੌ ਅਠਾਈ ਚੌਦਾਂ ਚਾਰ ਸੌ।
ਤਰਵੰਜਾ, ਅਠਾਸੀ ਸੱਤ ਸੌ ਅਠਾਈ ਚੌਦਾਂ ਚਾਰ ਸੌ ਤਰਵੰਜਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਦੀ ਗੱਲਬਾਤ ਕਰ ਸਕਦੇ ਹੋ ਅਤੇ ਹੋਰ ਵੀ ਸਾਰੀ ਗੱਡੀ ਦੀ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਹੋਂਡਾ ਸਿਟੀ ਦੀ। ਇਹ ਦੋ ਹਜ਼ਾਰ ਨੌਂ ਮਾਡਲ ਗੱਡੀ ਹੈ, ਉਨੱਤੀ ਤੱਕ ਪਾਸਿੰਗ ਹੈ ਕਾਰ ਦੀ, ਰੀਨਿਊ ਕਰਾਈ ਵੀ ਹੈ ਮਾਲਕਾਂ ਨੇ ਪਾਸਿੰਗ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ। ਪੈਟਰੋਲ ਵੇਰੀਐਂਟ ਆ ਗੱਡੀ ਦਾ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਕਾਰ ਸਾਰੀ ਓਰੀਜਨਲ ਹੈ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਨਵੇਂ ਸ਼ੀਟ ਕਵਰ ਲੱਗੇ ਆ ਗੱਡੀ ਨੂੰ, ਮੈਟਿੰਗ ਵਗੈਰਾ ਹੋਈ ਵੀ ਹੈ। ਅੰਦਰੋਂ ਇੰਟੀਰੀਅਰ ਦੀ ਵੀ ਪੂਰੀ ਸਾਫ਼ ਹੈ। ਏਰੀਆ ਵੀਰਾਂ ਦਾ ਹੈਗਾ ਮਾਨਸਾ। ਮਾਨਸਾ ਜਾ ਕੇ ਤੁਸੀਂ ਮਾਲਕਾਂ ਨਾਲ ਕੰਟੈਕਟ ਕਰਕੇ ਗੱਡੀ ਦੀ ਟੈਸਟ ਡਰਾਈਵ ਲੈ ਸਕਦੇ ਹੋ। ਅਤੇ ਇੱਕ ਬਾਈ ਡਿਮਾਂਡ ਇਸ ਦੀ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੱਖੀ ਗਈ ਹੈ। ਇੱਕ ਲੱਖ ਪਝੱਤਰ ਹਜ਼ਾਰ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਇਸ ਦੇ ਵਿੱਚ ਵੀ ਮੌਕੇ ਤੋਂ ਮਾਣ ਤਾਣ ਕੀਤਾ ਜਾਊਗਾ। ਗੱਡੀ ਦੀ ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ ਕਾਰ ਦੀ। ਅੰਦਰੋਂ ਵੀ ਪੂਰੀ ਸਾਫ਼ ਪਈ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਮਾਲਕਾਂ ਦਾ ਕੰਟੈਕਟ ਨੰਬਰ ਹੈਗਾ ਛਿਆਸੀ ਨੌਂ ਸੌ ਬਾਨਵੇਂ ਜ਼ੀਰੋ ਉਣਾਹਠ ਜ਼ੀਰੋ ਅੱਠ, ਛਿਆਸੀ ਨੌਂ ਸੌ ਬਾਨਵੇਂ ਜ਼ੀਰੋ ਉਣਾਹਠ ਜ਼ੀਰੋ ਅੱਠ, ਇਹ ਮਾਲਕਾਂ ਦਾ ਕੰਟੈਕਟ ਨੰਬਰ ਆ ਅਤੇ ਏਰੀਆ ਇਹਨਾਂ ਦਾ ਮਾਨਸਾ। ਉੱਥੇ ਜਾ ਕੇ ਤੁਸੀਂ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹਲੇ ਵੀਡੀਓ ਖਤਮ ਨਹੀਂ ਹੋਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਲਾਈਕ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਪਹਿਲਾਂ ਲੱਗ ਸਕੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਟਰਾਲੇ ਦੀ। ਆਪਾਂ ਅੱਜ ਤੁਹਾਡੇ ਲਈ ਬਹੁਤ ਹੀ ਨਵੀਂ ਕੰਡੀਸ਼ਨ ਦਾ ਟਰਾਲਾ ਲੈ ਕੇ ਪਹੁੰਚ ਚੁੱਕੇ ਹਾਂ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰਾਲਾ ਇਹ। ਪੂਰੇ ਬੇਦਾਗ ਟਾਇਰ ਨੇ ਟਰਾਲੇ ਦੇ ਅਤੇ ਅੰਦਰੋਂ ਫਰਸ਼ ਵਗੈਰਾ ਪੂਰਾ ਵਧੀਆ। ਅਤੇ ਇਸ ਦਾ ਸਾਈਜ਼ ਹੈਗਾ ਸੋਲਾਂ ਬਾਏ ਸੱਤ ਦਾ, ਸੋਲਾਂ ਬਾਏ ਸੱਤ ਦਾ ਸਾਈਜ਼ ਆ ਅਤੇ ਰੇਲ ਦਾ ਹਿੱਸਾ ਲੱਗਿਆ ਟਰਾਲੇ ਨੂੰ, ਦਸ ਨਟ ਹੱਬ ਦਾ। ਤੇ ਏਰੀਆ ਵੀਰਾਂ ਦਾ ਹੈਗਾ ਬਿਆਸ, ਬਿਆਸ ਏਰੀਆ ਵੀਰਾਂ ਦਾ ਤੇ ਜ਼ਿਲ੍ਹਾ ਇਹਨਾਂ ਨੂੰ ਅੰਮ੍ਰਿਤਸਰ ਪੈ ਜਾਂਦਾ। ਅਤੇ ਇੱਕ ਬਾਈ ਟਰਾਲੇ ਦੀ ਡਿਮਾਂਡ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਰੱਖੀ ਗਈ ਹੈ ਮਾਲਕਾਂ ਵੱਲੋਂ। ਵਧੀਆ ਬਿੱਡ ਜਾਲੀ ਲੱਗੀ ਹੋਈ ਹੈ ਟਰਾਲੇ ਨੂੰ, ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਮਾਲਕਾਂ ਨੇ ਪੂਰੀ ਸੰਭਾਈ ਦੇ ਵਿੱਚ ਰੱਖਿਆ, ਬਿਲਕੁਲ ਨਵਾਂ ਹੀ ਟਰਾਲਾ ਗਾ, ਨਵਾਂ ਟਰਾਲਾ, ਨਵੇਂ ਟਾਇਰ ਨੇ, ਸਾਰਾ ਕੁਛ ਹੀ ਨਿਊ ਆ, ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਅਤੇ ਤੁਸੀਂ ਬਿਆਸ ਏਰੀਏ ਦੇ ਵਿੱਚ ਜਾ ਕੇ ਇਹ ਟਰਾਲਾ ਦੇਖ ਸਕਦੇ ਹੋ। ਅਤੇ ਮਾਲਕਾਂ ਦਾ ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ। ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਟਰਾਲੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਵੀਰਾਂ ਦੇ ਕਮੈਂਟ ਆਏ ਸੀ ਕਿ ਕੋਈ ਪੁੱਠੇ ਗੇਅਰਾਂ ਵਾਲਾ ਬੁਲਟ ਲੈ ਕੇ ਆਓ, ਤਾਂ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ ਬਹੁਤ ਹੀ ਸਾਫ਼ ਸੁਥਰਾ ਪੁੱਠੇ ਗੇਅਰਾਂ ਵਾਲਾ ਬੁਲਟ ਲੈ ਕੇ ਪਹੁੰਚ ਚੁੱਕੇ ਹਾਂ ਜੀ। ਇਸ ਆਪਾਂ ਬੁਲਟ ਦੀ ਗੱਲ ਕਰ ਲਈਏ, ਬੁਲਟ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਬੁਲਟ ਆ। ਉੱਨੀ ਸੌ ਤੇ ਪਚਾਸੀ ਮਾਡਲ ਹੈ ਇਹ, ਉੱਨੀ ਸੌ ਪਚਾਸੀ ਮਾਡਲ ਹੈ ਅਤੇ ਨਵਾਂ ਤਿਆਰ ਹੋਇਆ ਵਿਆ, ਨਵਾਂ ਤਿਆਰ ਹੋਇਆ ਬੁਲਟ ਹੈ ਇਹ। ਕੋਈ ਵੀ ਕਮੀ ਪੇਸ਼ੀ ਬੁਲਟ ਦੇ ਵਿੱਚ ਨਹੀਂ ਹੈਗੀ।
ਬੁਲਟ ਦੇ ਮਾਲਕ ਆਰਮੀ ਦੇ ਵਿੱਚ ਹਨ। ਉਹਨਾਂ ਨੇ ਕਿਹਾ ਹੈ ਕਿ ਇਹ ਬਿਲਕੁਲ ਘਰੇ ਖੜਾ ਰਹਿੰਦਾ, ਥੋੜਾ ਚਲਾਇਆ ਹੋਇਆ ਬੁਲਟ ਹੈ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ। ਵੀਰ ਆਰਮੀ ਦੇ ਵਿੱਚ ਹੈ, ਇਸ ਕਰਕੇ ਬਹੁਤ ਹੀ ਘੱਟ ਚੱਲਦਾ ਹੈ। ਤੇ ਉਹਨਾਂ ਦਾ ਕੰਟੈਕਟ ਨੰਬਰ ਹੈਗਾ ਪਚਾਸੀ ਪੰਜ ਸੌ ਉਨਾਨਵੇਂ ਅਠੱਤਰ ਛੇ ਸੌ ਤੀਹ, ਪਚਾਸੀ ਪੰਜ ਸੌ ਉਨਾਨਵੇਂ ਅਠੱਤਰ ਛੇ ਸੌ ਤੀਹ। ਇਸ ਨੰਬਰ ਤੇ ਤੁਸੀਂ WhatsApp ਤੇ ਕਾਲ ਕਰ ਸਕਦੇ ਹੋ, ਕਿਉਂਕਿ ਕਈ ਵਾਰੀ ਵੀਰ ਡਿਊਟੀ ਤੇ ਹੁੰਦਾ ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਇਸ ਲਈ ਤੁਸੀਂ WhatsApp ਤੇ ਕਾਲ ਕਰਕੇ ਇਸ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਅਤੇ ਏਰੀਆ ਇਹਨਾਂ ਦਾ ਹੈਗਾ ਮਲੇਰਕੋਟਲਾ। ਮਲੇਰਕੋਟਲੇ ਏਰੀਏ ਦੇ ਵਿੱਚ ਬੁਲਟ ਖੜਾ ਗਾ ਤੇ ਰੇਟ ਇਸ ਦਾ ਸਿਰਫ ਪਚਾਸੀ ਹਜ਼ਾਰ ਰੁਪਏ ਰੱਖਿਆ ਗਿਆ। ਪਚਾਸੀ ਹਜ਼ਾਰ ਰੁਪਏ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਅਤੇ ਤੁਸੀਂ ਉੱਥੇ ਜਾ ਕੇ ਬੁਲਟ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਆਲਟੋ ਗੱਡੀ ਦੀ। ਆਲਟੋ ਐਲ ਐਕਸ ਆਈ ਦੋ ਹਜ਼ਾਰ ਸੱਤ ਮਾਡਲ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਪੀ ਵੀ ਦਸ ਲੁਧਿਆਣੇ ਦਾ ਨੰਬਰ ਗੱਡੀ ਹੈ। ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਆ, ਅੰਦਰੋਂ ਬਾਹਰੋਂ ਪੂਰੀ ਸਾਫ਼ ਹੈ, ਵਧੀਆ ਮੈਟਿੰਗ ਵਗੈਰਾ ਹੋਈ ਵੀ ਹੈ, ਨਵੇਂ ਸ਼ੀਟ ਕਵਰ ਆ, ਇੰਟੀਰੀਅਰ ਦੀ ਪੂਰੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਦੋ ਹਜ਼ਾਰ ਸੱਤ ਮਾਡਲ ਹੈ ਇਹ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਬਾਡੀ ਲਾਈਨ ਦੀ ਸਾਫ਼ ਹੈ ਅਤੇ ਏਰੀਆ ਇਹਨਾਂ ਦਾ ਹੈਗਾ ਬਠਿੰਡਾ। ਬਠਿੰਡੇ ਏਰੀਆ ਦੇ ਵਿੱਚ ਗੱਡੀ ਖੜੀ ਹੈ ਅਤੇ ਰੇਟ ਇਸ ਦਾ ਸਿਰਫ ਪੈਂਹਠ ਹਜ਼ਾਰ ਰੁਪਇਆ ਰੱਖਿਆ ਗਿਆ। ਪੈਂਹਠ ਹਜ਼ਾਰ ਰੁਪਇਆ ਇਸ ਦਾ ਰੇਟ ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅਤੇ ਕੰਟੈਕਟ ਨੰਬਰ ਮਾਲਕਾਂ ਦਾ ਹੈਗਾ ਇਕਾਨਵੇਂ ਇੱਕ ਸੌ ਤਰਵੰਜਾ ਬਾਈ ਜ਼ੀਰੋ ਬਿਆਸੀ, ਇਕਾਨਵੇਂ ਇੱਕ ਸੌ ਤਰਵੰਜਾ ਬਾਈ ਜ਼ੀਰੋ ਬਿਆਸੀ। ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।